ਸਰਬੱਤ ਖਾਲਸਾ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ, ਕਾਫੀ ਜਥੇਬੰਦੀਆਂ ਦੇ ਵਿੱਚ ਵੀ ਇਸ ਨੂੰ ਲੈ ਕੇ ਚਰਚਾ ਗਰਮ ਹੈ।
ਸਰਬੱਤ ਖਾਲਸੇ ਦਾ ਕੇਂਦਰੀ ਨੁਕਤਾ ਇਹ ਹੈਗਾ ਵੀ ਸਰਕਾਰੀ ਦਹਿਸ਼ਤ ਨੂੰ ਤੋੜਨਾ। 1726 ਚ ਜਦੋਂ ਜ਼ਕਰੀਆ ਖਾਨ ਨੇ ਸਿੱਖਾਂ ਤੇ ਉੱਤੇ ਜ਼ੁਲਮਾਂ ਦੀ ਹੱਦ ਕਰ ਦਿੱਤੀ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ ਸੀ ਔਰ ਸਿੱਖਾਂ ਨੂੰ ਬੇਪਤ ਕਰਨਾ, ਬੇਇੱਜ਼ਤ ਕਰਨਾ, ਜਿੱਥੇ ਵੀ ਪਿੰਡਾਂ ਵਿੱਚ ਸਿੱਖ ਰਹਿੰਦੇ ਸੀ ਉਹਦਾ ਕਤਲੇਆਮ ਕਰਨਾ।
ਹੂੰ ਹੂੰ ਜੀ ਜੀ। ਕਿ ਜਿਸ ਤਰੀਕੇ ਦੇ ਨਾਲ ਕਿ 1986 ਦੇ ਵਿੱਚ ਹੋਇਆ, ਲੰਮਾ ਸਮਾਂ 1905 ਜਾਂ 1908 ਤੋਂ ਬਾਅਦ ਸਰਬੱਤ ਖਾਲਸਾ ਨਹੀਂ ਹੋਇਆ, 1986 ਵਾਲਾ ਜਾਂ 2015 ਵਾਲਾ, ਕੁਝ ਲੋਕ ਇੱਥੇ ਵੀ ਕਿੰਤੂ ਪਰੰਤੂ ਕਰ ਰਹੇ ਨੇ।
ਮੈਂ ਨਿੱਜੀ ਤੌਰ ਤੇ ਸਮਝਦਾ ਵੀ ਸਾਨੂੰ ਇਹਨਾਂ ਤਕਨੀਕੀ ਆਸਪੈਕਟਸ ਵਿੱਚ ਨਹੀਂ ਪੈਣਾ ਚਾਹੀਦਾ।
ਸਰਬੱਤ ਖਾਲਸਾ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ, ਕਾਫੀ ਜਥੇਬੰਦੀਆਂ ਦੇ ਵਿੱਚ ਵੀ ਇਸ ਨੂੰ ਲੈ ਕੇ ਚਰਚਾ ਗਰਮ ਹੈ। ਕਿਵੇਂ ਦੇਖਦੇ ਹੋ ਤੁਸੀਂ ਸਰਬੱਤ ਖਾਲਸਾ ਨੂੰ, ਕੀ ਕਹੋਗੇ ਇਸ ਦੇ ਬਾਰੇ, ਕਿਸ ਤਰੀਕੇ ਦੇ ਨਾਲ ਇਹ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ?
ਹਾਂਜੀ, ਸਰਬੱਤ ਖਾਲਸਾ ਦਾ ਜਿਹੜਾ ਜਿੰਨੀ ਕੁ ਸਿਧਾਂਤਕ ਤੌਰ ਤੇ ਮੈਨੂੰ ਸਮਝ ਆ, ਸੋ ਮੈਂ ਨਹੀਂ ਕਹਿੰਦਾ ਮੇਰੀ ਸਮਝ ਅੰਤਮ ਹੈਗੀ ਆ, ਸੋ ਮੇਰੇ ਵਿੱਚ ਵੀ ਗਲਤੀਆਂ ਨੇ, ਹੋ ਸਕਦਾ ਮੈਂ ਇਤਿਹਾਸ ਨੂੰ ਉਸ ਸੰਦਰਭ 'ਚ ਨਾ ਪੜ੍ਹਿਆ ਹੋਵੇ, ਨਾ ਵਾਚਿਆ ਹੋਵੇ।
ਹੂੰ ਹੂੰ ਜੀ।
ਸੋ ਜਿੰਨੀ ਕੁ ਮੈਨੂੰ ਆਪਣੀ ਨਿੱਜੀ ਸਮਝ ਆ, ਉਹਦੇ ਚੋਂ ਮੈਨੂੰ ਤਾਂ ਲੱਗਦਾ ਵੀ ਸਰਬੱਤ ਖਾਲਸਾ ਉਦੋਂ ਹੀ ਹੁੰਦਾ ਜਦੋਂ ਕੌਮ ਤੇ ਜ਼ੁਲਮਾਂ ਦੀ ਹਨੇਰੀ ਚੱਲੀ ਹੋਵੇ।
ਹੂੰ
ਸੋ ਜਦੋਂ ਵੀ ਕੌਮ ਤੇ ਜ਼ੁਲਮਾਂ ਦੀ ਹਨੇਰੀ ਚੱਲਦੀ ਆ, ਉਸ ਵੇਲੇ ਜਿਹੜਾ ਖਾਲਸਾ ਪੰਥ ਦਾ ਜਿੰਨਾ ਕੁ ਵੀ ਹਿੱਸਾ ਸ਼੍ਰੀ ਦਰਬਾਰ ਸਾਹਿਬ 'ਚ ਜਾਂ ਕੋਈ ਵੀ ਮਿੱਥੀ ਹੋਈ ਥਾਂ ਤੇ ਹਨਾ, ਜਿੱਥੇ ਖਾਲਸਾ ਪੰਥ ਫੈਸਲਾ ਕਰਦਾ ਵੀ ਸਰਕਾਰੀ ਦਹਿਸ਼ਤ ਦੇ ਮਾਹੌਲ ਵਿੱਚ ਜਿੱਥੇ ਸਿੱਖ ਈਜ਼ੀਲੀ ਇਕੱਠੇ ਹੋ ਸਕਦੇ ਆ।
ਜੀ ਜੀ। ਹੂੰ ਜੀ ਜੀ। ਹੂੰ ਮਤਲਬ ਸਰਕਾਰੀ ਦਹਿਸ਼ਤ ਨੂੰ ਤੋੜਨਾ ਕਿਵੇਂ ਹੈ, ਜੇ ਆਪਾਂ ਕਹੀਏ ਦੂਜੇ ਲਫ਼ਜ਼ਾਂ 'ਚ ਕਹਿ ਦਈਏ।
ਹਾਂਜੀ, ਬਿਲਕੁਲ। ਸੋ ਇਹੀ ਆ ਸਰਬੱਤ ਖਾਲਸੇ ਦਾ ਕੇਂਦਰੀ ਨੁਕਤਾ ਇਹ ਹੈਗਾ ਵੀ ਸਰਕਾਰੀ ਦਹਿਸ਼ਤ ਨੂੰ ਤੋੜਨਾ।
ਹੂੰ ਹੂੰ ਹੂੰ
ਸੋ ਹੁਣ ਇਹ ਹੈਗਾ ਵੀ ਦੋ ਜਿਹੜਾ ਸ਼ੁਰੂਆਤ ਹੁੰਦੀ ਆ ਵੀ ਵੈਸੇ ਤਾਂ ਮੰਨਿਆ ਜਾਂਦਾ ਵੀ 1723 ਵਿੱਚ ਭਾਈ ਮਨੀ ਸਿੰਘ ਜੀ ਨੇ ਜਿਹੜਾ ਬੁਲਾਇਆ ਹਨਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਵੀ ਉਹ ਸਰਬੱਤ ਖਾਲਸਾ ਸੀਗਾ ਹਨਾ।
ਜੀ ਜੀ। ਹੂੰ ਹੂੰ
ਪਰ ਕੁਝ ਵਿਦਵਾਨਾਂ ਦਾ ਕਹਿਣਾ ਵੀ ਉਹ ਸਰਬੱਤ ਖਾਲਸਾ ਨਹੀਂ ਸੀ, ਉਹ ਭਾਈ ਮਨੀ ਸਿੰਘ ਜੀ ਨੇ ਇਕੱਠ ਬੁਲਾਇਆ ਸੀ ਹਨਾ, ਸਰਕਰਦਾ ਸਿੱਖਾਂ ਦਾ ਵੀ ਆ ਕੇ ਆਪਾਂ ਜਿਹੜੇ ਮਸਲੇ ਆ ਜਿਹੜੇ ਵਿਚਾਰੀ ਹੈਗੇ।
ਇਕੱਠ ਬੁਲਾਇਆ ਸੀ ਇੱਕ। ਜੀ ਜੀ। ਹੂੰ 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 ਜੀ ਜੀ।
ਅਸਲੀ ਸਰਬੱਤ ਖਾਲਸਾ ਜਿਹੜਾ ਪਹਿਲਾਂ ਮੰਨਿਆ ਜਾਂਦਾ ਉਹ 1726 ਵਾਲਾ ਮੰਨਿਆ ਜਾਂਦਾ ਹਨਾ।
ਹੂੰ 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 ਜੀ ਜੀ।
ਸੋ 1726 ਚ ਜਦੋਂ ਜ਼ਕਰੀਆ ਖਾਨ ਨੇ ਸਿੱਖਾਂ ਤੇ ਉੱਤੇ ਜ਼ੁਲਮਾਂ ਦੀ ਹੱਦ ਕਰ ਦਿੱਤੀ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ ਸੀ ਔਰ ਸਿੱਖਾਂ ਨੂੰ ਬੇਪਤ ਕਰਨਾ, ਬੇਇੱਜ਼ਤ ਕਰਨਾ, ਜਿੱਥੇ ਵੀ ਪਿੰਡਾਂ ਵਿੱਚ ਸਿੱਖ ਰਹਿੰਦੇ ਸੀ ਉਹਦਾ ਕਤਲੇਆਮ ਕਰਨਾ, ਤੇ ਉਸ ਤੋਂ ਬਾਅਦ ਭਾਈ ਤਾਰਾ ਸਿੰਘ ਵਾਹ ਉਹਨਾਂ ਨੇ ਜਦੋਂ ਫਿਰ ਚੈਲੰਜ ਕਰਿਆ ਜ਼ਕਰੀਆ ਖਾਨ ਦੀ ਅਥਾਰਟੀ ਨੂੰ, ਕਿਉਂਕਿ ਉਹਨਾਂ ਕੋਲ ਇੱਕ ਸੀਗੀ ਪਨਾਹਗਾਹ ਸੀ ਜਿੱਥੇ ਸਿੱਖ ਆਉਂਦੇ ਸੀ, ਰਹਿੰਦੇ ਸੀ ਜਾਂ ਜਿਸ ਤਰ੍ਹਾਂ ਹਨਾ।
ਹੂੰ ਹੂੰ ਜੀ ਜੀ। ਹੂੰ ਜੀ। ਹੂੰ ਹੂੰ ਬਿਲਕੁਲ। ਹੂੰ ਹੂੰ ਜੀ ਜੀ ਜੀ। ਹੂੰ ਹੂੰ
ਤੇ ਜਦੋਂ ਉਹਨਾਂ ਨੇ ਚੈਲੰਜ ਇਹ ਕਰਿਆ ਵੀ ਜਦੋਂ ਉਹਨਾਂ ਦੇ ਘੋੜੇ ਆ ਜਿਹੜੇ ਮੁਗਲਾਂ ਦੇ, ਉਹ ਆਪਣੇ ਕੋਲ ਰੱਖ ਕੇ ਤੇ ਵੇਚ ਦਿੱਤੇ ਮੁੜ ਕੇ, ਸੋ ਇਹ ਅਥਾਰਟੀ ਨੂੰ ਚੈਲੰਜ ਸੀ।
ਜੀ। ਹੂੰ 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 ਜੀ ਜੀ।
ਸੋ ਜਦੋਂ ਫਿਰ ਜ਼ਕਰੀਆ ਖਾਨ ਨੂੰ ਲੱਗਿਆ ਵੀ ਸਾਡੀ ਅਥਾਰਟੀ ਨੂੰ ਚੈਲੰਜ ਹੋਇਆ, ਫਿਰ ਉਹਨੇ ਸਿੱਖਾਂ ਦਾ ਕਤਲੇਆਮ ਆ ਜਿਹੜਾ ਵੱਡੀ ਪੱਧਰ ਤੇ ਕੀਤਾ।
ਹੂੰ ਹੂੰ ਤੇ ਉਦੋਂ ਫਿਰ ਜਿਹੜਾ ਸਰਬੱਤ ਖਾਲਸਾ ਹੋਇਆ ਜਿਹ 'ਚ ਫੈਸਲੇ ਲਏ ਗਏ।
ਹਾਂਜੀ ਹਾਂ, ਉਹ ਸਰਬੱਤ ਖਾਲਸਾ 'ਚ ਫਿਰ ਫੈਸਲੇ ਲਏ ਗਏ ਵੀ ਸਰਕਾਰ ਦੇ ਖਿਲਾਫ ਲੜਨਾ ਕਿਵੇਂ ਹੈਗਾ।
ਜੀ। ਹੂੰ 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 ਹੂੰ
ਸੋ ਉਹਦੇ 'ਚ ਵੀ ਇੱਕ ਤਾਂ ਹਥਿਆਰ ਖੋਹਣੇ ਆ, ਖਜ਼ਾਨੇ ਲੁੱਟਣੇ ਆ, ਤੇ ਉਹਨਾਂ ਹਥਿਆਰਾਂ ਤੇ ਖਜ਼ਾਨੇ ਦੀ ਸਹਾਇਤਾ ਨਾਲ ਫਿਰ ਸਰਕਾਰ ਨਾਲ।
ਜੀ। ਹੂੰ ਹੂੰ ਮੁੱਖ ਦੀ ਗੱਲ ਇਹ ਹੈ ਕਿ ਜ਼ਕਰੀਆ ਖਾਨ ਦੀ ਜਿਹੜੀ ਦਹਿਸ਼ਤ ਹੈ ਉਹਨੂੰ ਤੋੜਨਾ ਕਿਵੇਂ ਹੈ, ਕਿ ਉਹ ਇੱਕ ਗੱਲ ਉੱਥੇ ਆ ਜਾਂਦੀ ਵੀ ਸਰਕਾਰੀ ਦਹਿਸ਼ਤ ਨੂੰ ਤੋੜਨਾ ਕਿਵੇਂ?
ਹਾਂਜੀ ਹਾਂ, ਬਿਲਕੁਲ ਤੋੜਨਾ ਕਿੱਦਾਂ? ਸੋ
ਤੇ ਥੋੜਾ ਜਿਹਾ ਫਿਰ ਜੇ ਆਪਾਂ ਇਹਨੂੰ ਤਕਨੀਕੀ ਦੇਖੀਏ, ਜਿਸ ਤਰੀਕੇ ਦੇ ਨਾਲ ਕਿ 1986 ਦੇ ਵਿੱਚ ਹੋਇਆ, ਲੰਮਾ ਸਮਾਂ 1905 ਜਾਂ 1908 ਤੋਂ ਬਾਅਦ ਸਰਬੱਤ ਖਾਲਸਾ ਨਹੀਂ ਹੋਇਆ, 1986 ਵਾਲਾ ਜਾਂ 2015 ਵਾਲਾ, ਕੁਝ ਲੋਕ ਇੱਥੇ ਵੀ ਕਿੰਤੂ ਪਰੰਤੂ ਕਰ ਰਹੇ ਨੇ। ਕਿਵੇਂ ਦੇਖਦੇ ਹੋ, ਕੀ ਉਹਨਾਂ ਨੂੰ ਸਰਬੱਤ ਖਾਲਸਾ ਕਹਿਣਾ ਨਹੀਂ ਕਹਿਣਾ, ਤੁਹਾਡਾ ਇੱਥੇ ਕੀ ਐਂਗਲ ਹੈਗਾ?
ਮੈਂ ਨਿੱਜੀ ਤੌਰ ਤੇ ਸਮਝਦਾ ਵੀ ਸਾਨੂੰ ਇਹਨਾਂ ਤਕਨੀਕੀ ਆਸਪੈਕਟਸ ਵਿੱਚ ਨਹੀਂ ਪੈਣਾ ਚਾਹੀਦਾ।
ਹੂੰ
ਜਿੱਥੇ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਨੇ ਉਹ ਸੁੱਚਿਆਂ ਜਜ਼ਬਿਆਂ ਨਾਲ ਇਕੱਠੇ ਹੋਏ ਨੇ, ਚਾਹੇ 1986 ਚ ਇਕੱਠੇ ਹੋਏ, ਸੋ 1986 ਵਿੱਚ ਵੀ ਦਹਿਸ਼ਤ ਦਾ ਮਾਹੌਲ ਸੀ।
ਹੂੰ ਜੀ ਜੀ ਹੂੰ
ਸੋ 2015 ਵਿੱਚ ਮੈਂ ਨਿੱਜੀ ਤੌਰ ਤੇ ਮੰਨਦਾ, ਮੈਂ ਆਪਣੀ ਵਿਚਾਰਧਾਰਾ ਕਿਸੇ ਤੇ ਥੋਪਦਾ ਨਹੀਂ, ਜਿਹੜੀ ਮੇਰੇ ਮਨ ਦੀ ਗੱਲ ਆ ਮੈਂ ਉਹ ਦੱਸ ਰਿਹਾ।
ਹੂੰ ਜੀ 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 ਹੂੰ
ਸੋ 2015 ਵਿੱਚ ਵੀ ਬੇਸ਼ੱਕ ਉਸ ਸਰਬੱਤ ਖਾਲਸੇ ਨੂੰ ਬਣਾਉਣ ਵਾਲੇ ਲੋਕਾਂ ਦੇ ਮਨ ਵਿੱਚ ਕੋਈ ਕਪਟ ਹੋਵੇ ਜਾਂ ਰਾਜਨੀਤੀ ਹੋਵੇ, ਉਹ ਵੱਖਰੀ ਗੱਲ ਹੈ, ਪਰ 2015 ਵਿੱਚ ਵੀ ਸਿੱਖ ਪੰਥ ਸੁੱਚੇ ਜਜ਼ਬੇ ਨਾਲ ਉਹਦੇ ਵਿੱਚ,
ਜੀ ਹੂੰ ਮਤਲਬ ਜਿਹੜੀਆਂ ਸੰਗਤਾਂ ਨੇ ਉੱਥੇ ਹਾਜ਼ਰੀ ਭਰੀ, ਕਿਤੇ ਨਾ ਕਿਤੇ ਤਾਂ ਉਹ ਪੰਥ ਦਾ ਹਿੱਸਾ ਨੇ ਤੇ ਉਹਨਾਂ ਦੇ ਦਿਲ ਦੇ ਅੰਦਰ ਤਾਂ ਕੋਈ ਖੋਟ ਜਾਂ ਕੋਈ ਮੈਲ ਨਹੀਂ ਹੈਗੀ।
ਹਾਂਜੀ ਬਿਲਕੁਲ ਬਿਲਕੁਲ,
ਅਜੇ ਵੀ ਸਾਨੂੰ ਚੇਤਾ ਕਿ ਜਦੋਂ ਸਭ ਤੋਂ ਪਹਿਲਾਂ ਜਥੇਦਾਰ ਜਗਤਾਰ ਸਿੰਘ ਹਵਾਰਾ, ਜਦੋਂ ਉਹਨਾਂ ਦਾ ਨਾਮ ਅਨਾਉਂਸ ਕੀਤਾ ਗਿਆ ਐਜ਼ ਏ ਕਿੱਦਾਂ ਸੰਗਤ ਦੇ ਵਿੱਚ, ਕਿਉਂਕਿ ਉਦੋਂ ਮੇਰਾ ਖਿਆਲ ਜੀ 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 ਜੀ
ਤੇ ਸਾਰੀ ਸੰਗਤ ਨੇ, ਹਾਂਜੀ, ਇੱਕ ਰੋਣ ਵਰਗੀ ਵਿਵਸਥਾ ਸੀ, ਹੰਝੂ ਆਏ ਸਿੱਖਾਂ ਦੇ ਮਨਾਂ 'ਚ ਨਾ। ਸੋ ਉਹ ਉਹਨਾਂ ਸੁੱਚੇ ਜਜ਼ਬਿਆਂ ਨੂੰ ਆਪਾਂ, ਸੋ ਬਹੁਤ ਸਾਰੀਆਂ ਜੇ ਟੈਕਨੀਕੈਲਿਟੀਜ਼ ਵਿੱਚ ਪਈਏ, ਜਿਹੜੇ ਸੋ ਕਾਲਡ ਵਿਦਵਾਨ ਹੈ ਉਹ ਵੀ ਉੱਥੇ ਆਹ ਨਹੀਂ ਸੀ ਹੋਇਆ, ਉੱਥੇ ਆਹ ਨਹੀਂ ਸੀ ਹੋਇਆ, ਇਹ ਵੱਖਰੀ ਗੱਲ ਹੈ।
ਹੂੰ
ਗੱਲ ਤਾਂ ਹੈ ਵੀ ਉੱਥੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਜਿਹੜਾ 2015 ਵਾਲਾ ਹੋਇਆ ਨਾ, ਵੀ ਗੁਰੂ ਸਾਹਿਬ ਦੀ ਬੇਅਦਬੀ ਦਾ ਵੈਰਾਗ ਹੀ ਇੰਨਾ ਸੀ, ਉਹ ਵੀ ਸਰਕਾਰੀ ਸ਼ਹਿ ਤੇ ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਤੇ ਉਸ ਦਹਿਸ਼ਤ ਨੂੰ ਤੋੜਨ ਲਈ ਤੁਸੀਂ ਦੇਖੋ ਵੀ ਅਕਾਲੀ ਦਲ ਦੀ ਲੀਡਰਸ਼ਿਪ ਉਦੋਂ ਡਰੀ ਕਿੰਨੀ ਹੋਈ ਸੀ।
ਹੂੰ ਜੀ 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 ਹੂੰ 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 ਉਦੋਂ ਵੀ ਜਿੱਦਾਂ ਲੋਕਾਂ ਨੂੰ ਰੋਕਿਆ ਗਿਆ, ਈਵਨ ਕਿ ਅਕਾਲ ਚੈਨਲ ਨੂੰ ਵੀ ਆਪਾਂ ਚੇਤਾ ਕਿ ਉਦੋਂ ਮੀਡੀਆ ਕਵਰੇਜ ਕਰਦੇ ਸੀ, ਅੱਗੇ ਨਹੀਂ ਸੀ ਜਾਣ ਦਿੱਤਾ ਜਾ ਰਿਹਾ, ਤੁਸੀਂ ਕਵਰੇਜ ਨਹੀਂ ਕਰ ਸਕਦੇ।
ਸੋ ਉਹ ਜਿਹੜੀ ਦਹਿਸ਼ਤ ਪਾ ਚੁੱਕੇ ਸੀ, ਜਾਣ ਦਿੱਤਾ।
ਮਤਲਬ ਸਰਕਾਰ ਨੇ ਆਪਣੀ ਉਦੋਂ ਵੀ ਪੂਰੀ ਵਾਹ ਲਾਈ ਸੀ ਕਿ ਇਸ ਤਰ੍ਹਾਂ ਦਾ ਨਾ ਹੋਵੇ, ਪਰ ਫਿਰ ਵੀ ਲੋਕਾਂ ਦਾ ਇੰਨਾ ਇਕੱਠ ਹੋਣਾ, ਜੋ ਜਿਸ ਤਰੀਕੇ ਦੇ ਨਾਲ ਆਪਾਂ ਕਹੀਏ ਕਿ ਲੋਕ ਉੱਥੇ ਅੱਪੜੇ ਹੈਗੇ ਆ, ਇੱਕ ਵਾਰੀ ਤੇ ਉਹਨੇ ਸਰਕਾਰ ਹਿਲਾਤੀ ਸੀ।
ਬਿਲਕੁਲ ਹਾਂਜੀ ਹਾਂਜੀ, ਸੋ ਬਿਲਕੁਲ, ਸੋ ਮੈਂ ਨਿੱਜੀ ਤੌਰ ਤੇ ਨਹੀਂ ਸਮਝਦਾ, ਬਾਕੀ ਮੈਂ ਬਹੁਤ ਵੱਡਾ ਵਿਦਵਾਨ ਨਹੀਂ ਹਾਂ, ਇੱਕ ਸਧਾਰਨ ਪੱਤਰਕਾਰ ਹਾਂ।
ਹੂੰ ਜੀ ਜੀ ਜੀ
ਸੋ ਜਿੰਨੀ ਕੁ ਮੈਨੂੰ ਆਪਣੀ ਨਿੱਜੀ ਸਮਝ ਆ ਮੈਂ ਉਸ ਹਿਸਾਬ ਨਾਲ ਦੱਸਦਾ ਵੀ ਉਹਦੇ ਚੋਂ 1986 ਵਾਲਾ ਸਰਬੱਤ ਖਾਲਸਾ ਵੀ ਜਿਹੜੀ ਸਰਕਾਰੀ ਦਹਿਸ਼ਤ ਨੂੰ ਤੋੜਨ ਦਾ ਬਾਇਸ ਬਣਿਆ, ਉਹਦੇ ਵਿੱਚ ਜੋ ਮਸਲੇ ਵਿਚਾਰੇ ਗਏ ਉਹ ਡਿਪੈਂਡ ਕਰਦਾ ਹੁੰਦਾ ਵੀ ਕਿੰਨਾ ਕੰਟਰੋਲ ਹੈ ਤੁਹਾਡਾ, ਕਿੰਨੇ ਜਜ਼ਬੇ ਅਮੋੜ ਨੇ, ਕਿੰਨਾ ਜਿਹੜਾ ਦਹਿਸ਼ਤ ਦੇ ਖਿਲਾਫ ਲੜਨ ਦਾ ਜਜ਼ਬਾ ਭਾਰੂ ਆ, ਉਹਦੇ 'ਚ ਉਹ ਉਸ ਜਜ਼ਬੇ ਤੇ ਡਿਸਪਲਿਨ ਕਿੰਨਾ, ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਟਾਈਮਲੀ ਕਾਊਂਟ ਹੁੰਦੀਆਂ ਹਨਾ।
ਹੂੰ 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 ਜੀ ਹੂੰ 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 ਜੀ
ਸੋ ਹੁਣ ਵੀ ਜਿਹੜਾ ਸਰਬੱਤ ਖਾਲਸਾ ਅਸੀਂ ਸਮਝਦੇ ਹਾਂ ਵੀ ਸਮੇਂ ਦੀ ਲੋੜ ਅਨੁਸਾਰ, ਮੇਰੇ ਨਿੱਜੀ ਵਿਚਾਰ ਨੇ, ਵੀ ਬੁਲਾਇਆ ਜਾਣਾ ਚਾਹੀਦਾ।
ਹੂੰ ਹੂੰ ਹੂੰ
ਪਰ ਇਸ ਵੇਲੇ ਸਮੱਸਿਆ ਇਹ ਹੈਗੀ ਆ ਵੀ ਜਿੰਨੇ ਧੜਿਆਂ ਵਿੱਚ ਕੌਮ ਵੰਡੀ ਹੋਈ ਹੈ, ਜੇ ਉੱਥੇ ਹੁਣ ਜੇ ਤਾਂ ਜਥੇਦਾਰ ਸਾਹਿਬ ਦੇ ਡਿਸਪਲਿਨ 'ਚ ਸਰਬੱਤ ਖਾਲਸਾ ਚੱਲਦਾ, ਫਿਰ ਤਾਂ ਉਹ ਇੱਕ ਪੋਜ਼ਿਟਿਵ ਹੋਊਗਾ।
ਜੀ ਜੀ।
ਪਰ ਜਿੰਨੇ ਧੜਿਆਂ ਵਿੱਚ ਕੋਈ ਭਾਜਪਾ ਨਾਲ ਜੁੜੇ ਹੋਏ ਨੇ, ਦਿੱਲੀ ਵਾਲੀ ਜਿਹੜਾ ਧੜਾ ਉਹ ਭਾਜਪਾ ਨਾਲ ਜੁੜਿਆ ਹੋਇਆ, ਕੁਛ ਬਾਦਲ ਉਹਨਾਂ ਨਾਲ ਜੁੜੇ ਹੋਏ ਨੇ, ਕੁਛ ਹੋਰ ਜਥੇਬੰਦੀਆਂ ਨੇ ਜਿਹੜੀਆਂ ਖਾਸ ਕਰਕੇ ਧਮੱਚੜੀ ਪਾਉਂਦੀਆਂ ਹੈਗੀਆਂ ਹਨਾ, ਜਿਹੜੀਆਂ ਇੱਕ ਤਰ੍ਹਾਂ ਨਾਲ ਗਾਲੀ ਗਲੋਚ ਵਾਲੀ ਭਾਸ਼ਾ ਵਰਤਦੀਆਂ ਜਾਂ ਪੱਗਾਂ ਵੀ ਲਾਹ ਦਿੰਦੀਆਂ ਇੱਕ ਦੂਜੇ ਦੀਆਂ।
ਹੂੰ ਹੂੰ। ਜੀ ਜੀ। ਹੂੰ
ਸੋ ਸਾਨੂੰ ਲੱਗਦਾ ਵੀ ਉੱਥੇ ਬੁਲਾ ਕੇ ਵੀ ਜੇ ਖਾਲਸਾ ਪੰਥ ਦਾ ਉਹ ਰੂਹਾਨੀ ਜਜ਼ਬਾ ਪ੍ਰਗਟ ਨਹੀਂ ਹੁੰਦਾ, ਉਹ ਡਿਸਿਪਲਨ ਪ੍ਰਗਟ ਨਹੀਂ ਹੁੰਦਾ, ਫਿਰ ਇਹ ਇਸ ਸਮੱਸਿਆ ਕਰਕੇ ਮੈਨੂੰ ਡਰ ਲੱਗਦਾ ਵੀ ਉੱਥੇ ਸਰਬੱਤ ਖਾਲਸਾ 'ਚ ਅਸੀਂ ਆਪਣੇ ਭਰਾਵਾਂ ਦੀਆਂ ਦਸਤਾਰਾਂ ਹੀ ਨਾ ਲਾਹੁਣ ਲੱਗ ਜਾਈਏ।
ਹੂੰ ਹੂੰ ਹੂੰ। ਸਰਬੱਤ ਖਾਲਸਾ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ, ਕਾਫੀ ਜਥੇਬੰਦੀਆਂ ਦੇ ਵਿੱਚ ਵੀ ਇਸ ਨੂੰ ਲੈ ਕੇ ਚਰਚਾ ਗਰਮ ਹੈ।
ਸਰਬੱਤ ਖਾਲਸੇ ਦਾ ਕੇਂਦਰੀ ਨੁਕਤਾ ਇਹ ਹੈਗਾ ਵੀ ਸਰਕਾਰੀ ਦਹਿਸ਼ਤ ਨੂੰ ਤੋੜਨਾ। 1726 ਚ ਜਦੋਂ ਜ਼ਕਰੀਆ ਖਾਨ ਨੇ ਸਿੱਖਾਂ ਤੇ ਉੱਤੇ ਜ਼ੁਲਮਾਂ ਦੀ ਹੱਦ ਕਰ ਦਿੱਤੀ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ ਸੀ ਔਰ ਸਿੱਖਾਂ ਨੂੰ ਬੇਪਤ ਕਰਨਾ, ਬੇਇੱਜ਼ਤ ਕਰਨਾ, ਜਿੱਥੇ ਵੀ ਪਿੰਡਾਂ ਵਿੱਚ ਸਿੱਖ ਰਹਿੰਦੇ ਸੀ ਉਹਦਾ ਕਤਲੇਆਮ ਕਰਨਾ।
ਹੂੰ ਹੂੰ। ਜੀ ਜੀ। ਕਿ ਜਿਸ ਤਰੀਕੇ ਦੇ ਨਾਲ ਕਿ 1986 ਦੇ ਵਿੱਚ ਹੋਇਆ, ਲੰਮਾ ਸਮਾਂ 1905 ਜਾਂ 1908 ਤੋਂ ਬਾਅਦ ਸਰਬੱਤ ਖਾਲਸਾ ਨਹੀਂ ਹੋਇਆ, 1986 ਵਾਲਾ ਜਾਂ 2015 ਵਾਲਾ, ਕੁਝ ਲੋਕ ਇੱਥੇ ਵੀ ਕਿੰਤੂ ਪਰੰਤੂ ਕਰ ਰਹੇ ਨੇ।
ਮੈਂ ਨਿੱਜੀ ਤੌਰ ਤੇ ਸਮਝਦਾ ਵੀ ਸਾਨੂੰ ਇਹਨਾਂ ਤਕਨੀਕੀ ਆਸਪੈਕਟਸ ਵਿੱਚ ਨਹੀਂ ਪੈਣਾ ਚਾਹੀਦਾ।
ਸਰਬੱਤ ਖਾਲਸਾ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ, ਕਾਫੀ ਜਥੇਬੰਦੀਆਂ ਦੇ ਵਿੱਚ ਵੀ ਇਸ ਨੂੰ ਲੈ ਕੇ ਚਰਚਾ ਗਰਮ ਹੈ। ਕਿਵੇਂ ਦੇਖਦੇ ਹੋ ਤੁਸੀਂ ਸਰਬੱਤ ਖਾਲਸਾ ਨੂੰ, ਕੀ ਕਹੋਗੇ ਇਸ ਦੇ ਬਾਰੇ, ਕਿਸ ਤਰੀਕੇ ਦੇ ਨਾਲ ਇਹ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ?
ਹਾਂਜੀ, ਸਰਬੱਤ ਖਾਲਸਾ ਦਾ ਜਿਹੜਾ ਜਿੰਨੀ ਕੁ ਸਿਧਾਂਤਕ ਤੌਰ ਤੇ ਮੈਨੂੰ ਸਮਝ ਆ, ਸੋ ਮੈਂ ਨਹੀਂ ਕਹਿੰਦਾ ਮੇਰੀ ਸਮਝ ਅੰਤਮ ਹੈਗੀ ਆ, ਸੋ ਮੇਰੇ ਵਿੱਚ ਵੀ ਗਲਤੀਆਂ ਨੇ, ਹੋ ਸਕਦਾ ਮੈਂ ਇਤਿਹਾਸ ਨੂੰ ਉਸ ਸੰਦਰਭ 'ਚ ਨਾ ਪੜ੍ਹਿਆ ਹੋਵੇ ਨਾ ਵਾਚਿਆ ਹੋਵੇ।
ਹੂੰ ਹੂੰ ਹੂੰ। ਜੀ।
ਸੋ ਜਿੰਨੀ ਕੁ ਮੈਨੂੰ ਆਪਣੀ ਨਿੱਜੀ ਸਮਝ ਆ ਉਹਦੇ ਚੋਂ ਮੈਨੂੰ ਤਾਂ ਲੱਗਦਾ ਵੀ ਸਰਬੱਤ ਖਾਲਸਾ ਉਦੋਂ ਹੀ ਹੁੰਦਾ ਜਦੋਂ ਕੌਮ ਤੇ ਜ਼ੁਲਮਾਂ ਦੀ ਹਨੇਰੀ ਚੱਲੀ ਹੋਵੇ।
ਹੂੰ।
ਸੋ ਜਦੋਂ ਵੀ ਕੌਮ ਤੇ ਜ਼ੁਲਮਾਂ ਦੀ ਹਨੇਰੀ ਚੱਲਦੀ ਆ, ਉਸ ਵੇਲੇ ਜਿਹੜਾ ਖਾਲਸਾ ਪੰਥ ਦਾ ਜਿੰਨਾ ਕੁ ਵੀ ਹਿੱਸਾ ਸ਼੍ਰੀ ਦਰਬਾਰ ਸਾਹਿਬ 'ਚ ਜਾਂ ਕੋਈ ਵੀ ਮਿੱਥੀ ਹੋਈ ਥਾਂ ਤੇ ਹਨਾ, ਜਿੱਥੇ ਖਾਲਸਾ ਪੰਥ ਫੈਸਲਾ ਕਰਦਾ ਵੀ ਸਰਕਾਰੀ ਦਹਿਸ਼ਤ ਦੇ ਮਾਹੌਲ ਵਿੱਚ ਜਿੱਥੇ ਸਿੱਖ ਈਜ਼ੀਲੀ ਇਕੱਠੇ ਹੋ ਸਕਦੇ ਆ।
ਜੀ ਜੀ। ਹੂੰ। ਜੀ ਜੀ। ਹੂੰ। ਮਤਲਬ ਸਰਕਾਰੀ ਦਹਿਸ਼ਤ ਨੂੰ ਤੋੜਨਾ ਕਿਵੇਂ ਹੈ ਜੇ ਆਪਾਂ ਕਹੀਏ, ਦੂਜੇ ਲਫ਼ਜ਼ਾਂ 'ਚ ਕਹਿ ਦਈਏ।
ਹਾਂਜੀ, ਬਿਲਕੁਲ ਬਿਲਕੁਲ। ਸੋ ਇਹੀ ਆ ਸਰਬੱਤ ਖਾਲਸੇ ਦਾ ਕੇਂਦਰੀ ਨੁਕਤਾ ਇਹ ਹੈਗਾ ਵੀ ਸਰਕਾਰੀ ਦਹਿਸ਼ਤ ਨੂੰ ਤੋੜਨਾ।
ਹੂੰ ਹੂੰ ਹੂੰ।
ਸੋ ਹੁਣ ਇਹ ਹੈਗਾ ਵੀ ਦੋ ਜਿਹੜਾ ਸ਼ੁਰੂਆਤ ਹੁੰਦੀ ਆ ਵੀ ਵੈਸੇ ਤਾਂ ਮੰਨਿਆ ਜਾਂਦਾ ਵੀ 1723 ਵਿੱਚ ਭਾਈ ਮਨੀ ਸਿੰਘ ਜੀ ਨੇ ਜਿਹੜਾ ਬੁਲਾਇਆ ਹਨਾ ਸ਼੍ਰੀ ਅਕਾਲ ਤਖਤ ਸਾਹਿਬ ਤੇ, ਵੀ ਉਹ ਸਰਬੱਤ ਖਾਲਸਾ ਸੀਗਾ ਹਨਾ।
ਜੀ ਜੀ। ਹੂੰ ਹੂੰ।
ਪਰ ਕੁਝ ਵਿਦਵਾਨਾਂ ਦਾ ਕਹਿਣਾ ਵੀ ਉਹ ਸਰਬੱਤ ਖਾਲਸਾ ਨਹੀਂ ਸੀ, ਉਹ ਭਾਈ ਮਨੀ ਸਿੰਘ ਜੀ ਨੇ ਇਕੱਠ ਬੁਲਾਇਆ ਸੀ ਹਨਾ, ਸਰਕਰਦਾ ਸਿੱਖਾਂ ਦਾ ਵੀ ਆ ਕੇ ਆਪਾਂ ਜਿਹੜੇ ਮਸਲੇ ਆ ਜਿਹੜੇ ਵਿਚਾਰੀ ਹੈਗੇ।
ਇਕੱਠ ਬੁਲਾਇਆ ਸੀ ਇੱਕ। ਜੀ ਜੀ। ਹੂੰ ਹੂੰ। ਹੂੰ। ਜੀ ਜੀ।
ਅਸਲੀ ਸਰਬੱਤ ਖਾਲਸਾ ਜਿਹੜਾ ਪਹਿਲਾਂ ਮੰਨਿਆ ਜਾਂਦਾ ਉਹ 1726 ਵਾਲਾ ਮੰਨਿਆ ਜਾਂਦਾ ਹਨਾ।
ਹੂੰ ਹੂੰ ਹੂੰ। ਜੀ ਜੀ।
ਸੋ 1726 ਚ ਜਦੋਂ ਜ਼ਕਰੀਆ ਖਾਨ ਨੇ ਸਿੱਖਾਂ ਤੇ ਉੱਤੇ ਜ਼ੁਲਮਾਂ ਦੀ ਹੱਦ ਕਰ ਦਿੱਤੀ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ ਸੀ ਔਰ ਸਿੱਖਾਂ ਨੂੰ ਬੇਪਤ ਕਰਨਾ, ਬੇਇੱਜ਼ਤ ਕਰਨਾ, ਜਿੱਥੇ ਵੀ ਪਿੰਡਾਂ ਵਿੱਚ ਸਿੱਖ ਰਹਿੰਦੇ ਸੀ ਉਹਦਾ ਕਤਲੇਆਮ ਕਰਨਾ, ਤੇ ਉਸ ਤੋਂ ਬਾਅਦ ਭਾਈ ਤਾਰਾ ਸਿੰਘ ਵਾਹ ਉਹਨਾਂ ਨੇ ਜਦੋਂ ਫਿਰ ਚੈਲੰਜ ਕਰਿਆ ਜ਼ਕਰੀਆ ਖਾਨ ਦੀ ਅਥਾਰਟੀ ਨੂੰ, ਕਿਉਂਕਿ ਉਹਨਾਂ ਕੋਲ ਇੱਕ ਸੀਗੀ ਪਨਾਹਗਾਹ ਸੀ ਜਿੱਥੇ ਸਿੱਖ ਆਉਂਦੇ ਸੀ ਰਹਿੰਦੇ ਸੀ ਜਾਂ ਜਿਸ ਤਰ੍ਹਾਂ ਹਨਾ।
ਹੂੰ ਹੂੰ। ਜੀ ਜੀ। ਹੂੰ। ਜੀ। ਹੂੰ ਹੂੰ। ਬਿਲਕੁਲ। ਹੂੰ ਹੂੰ। ਜੀ ਜੀ ਜੀ। ਹੂੰ ਹੂੰ।
ਤੇ ਜਦੋਂ ਉਹਨਾਂ ਨੇ ਚੈਲੰਜ ਇਹ ਕਰਿਆ ਵੀ ਜਦੋਂ ਉਹਨਾਂ ਦੇ ਘੋੜੇ ਆ ਜਿਹੜੇ ਮੁਗਲਾਂ ਦੇ, ਉਹ ਆਪਣੇ ਕੋਲ ਰੱਖ ਕੇ ਤੇ ਵੇਚ ਦਿੱਤੇ ਮੁੜ ਕੇ।
ਜੀ। ਹੂੰ ਹੂੰ
ਸੋ ਇਹ ਅਥਾਰਟੀ ਨੂੰ ਚੈਲੰਜ ਸੀ।
ਹੂੰ ਹੂੰ।
ਸੋ ਜਦੋਂ ਫਿਰ ਜ਼ਕਰੀਆ ਖਾਨ ਨੂੰ ਲੱਗਿਆ ਵੀ ਸਾਡੀ ਅਥਾਰਟੀ ਨੂੰ ਚੈਲੰਜ ਹੋਇਆ, ਫਿਰ ਉਹਨੇ ਸਿੱਖਾਂ ਦਾ ਕਤਲੇਆਮ ਆ ਜਿਹੜਾ ਵੱਡੀ ਪੱਧਰ ਤੇ ਕੀਤਾ।
ਜੀ ਜੀ। ਹੂੰ ਹੂੰ। ਤੇ ਉਦੋਂ ਫਿਰ ਜਿਹੜਾ ਸਰਬੱਤ ਖਾਲਸਾ ਹੋਇਆ ਜਿਹ 'ਚ ਫੈਸਲੇ ਲਏ ਗਏ।
ਹਾਂਜੀ ਹਾਂਜੀ ਹਾਂ, ਉਹ ਸਰਬੱਤ ਖਾਲਸਾ 'ਚ ਫਿਰ ਫੈਸਲੇ ਲਏ ਗਏ ਵੀ ਸਰਕਾਰ ਦੇ ਖਿਲਾਫ ਲੜਨਾ ਕਿਵੇਂ ਹੈਗਾ।
ਜੀ। ਹੂੰ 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 ਹੂੰ।
ਸੋ ਉਹਦੇ 'ਚੋਂ ਵੀ ਇੱਕ ਤਾਂ ਹਥਿਆਰ ਖੋਹਣੇ ਆ, ਖਜ਼ਾਨੇ ਲੁੱਟਣੇ ਆ, ਤੇ ਉਹਨਾਂ ਹਥਿਆਰਾਂ ਤੇ ਖਜ਼ਾਨੇ ਦੀ ਸਹਾਇਤਾ ਨਾਲ ਫਿਰ ਸਰਕਾਰ ਨਾਲ।
ਜੀ। ਹੂੰ ਹੂੰ। ਮੁੱਖ ਦੀ ਗੱਲ ਇਹ ਹੈ ਕਿ ਜ਼ਕਰੀਆ ਖਾਨ ਦੀ ਜਿਹੜੀ ਦਹਿਸ਼ਤ ਹੈ ਉਹਨੂੰ ਤੋੜਨਾ ਕਿਵੇਂ ਹੈ, ਕਿ ਉਹ ਇੱਕ ਗੱਲ ਉੱਥੇ ਹੀ ਆ ਜਾਂਦੀ ਵੀ ਸਰਕਾਰੀ ਦਹਿਸ਼ਤ ਨੂੰ ਤੋੜਨਾ ਕਿਵੇਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤੋੜਨਾ ਕਿੱਦਾਂ। ਸੋ
ਤੇ ਥੋੜਾ ਜਿਹਾ ਫਿਰ ਜੇ ਆਪਾਂ ਇਹਨੂੰ ਤਕਨੀਕੀ ਦੇਖੀਏ ਜਿਸ ਤਰੀਕੇ ਦੇ ਨਾਲ ਕਿ 1986 ਦੇ ਵਿੱਚ ਹੋਇਆ, ਲੰਮਾ ਸਮਾਂ 1905 ਜਾਂ 1908 ਤੋਂ ਬਾਅਦ ਸਰਬੱਤ ਖਾਲਸਾ ਨਹੀਂ ਹੋਇਆ, 1986 ਵਾਲਾ ਜਾਂ 2015 ਵਾਲਾ, ਕੁਝ ਲੋਕ ਇੱਥੇ ਵੀ ਕਿੰਤੂ ਪਰੰਤੂ ਕਰ ਰਹੇ ਨੇ। ਕਿਵੇਂ ਦੇਖਦੇ ਹੋ, ਕੀ ਉਹਨਾਂ ਨੂੰ ਸਰਬੱਤ ਖਾਲਸਾ ਕਹਿਣਾ ਨਹੀਂ ਕਹਿਣਾ, ਤੁਹਾਡਾ ਇੱਥੇ ਕੀ ਐਂਗਲ ਹੈਗਾ?
ਮੈਂ ਨਿੱਜੀ ਤੌਰ ਤੇ ਸਮਝਦਾ ਵੀ ਸਾਨੂੰ ਇਹਨਾਂ ਤਕਨੀਕੀ ਆਸਪੈਕਟਸ ਵਿੱਚ ਨਹੀਂ ਪੈਣਾ ਚਾਹੀਦਾ।
ਹੂੰ
ਜਿੱਥੇ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਨੇ ਉਹ ਸੁੱਚਿਆਂ ਜਜ਼ਬਿਆਂ ਨਾਲ ਇਕੱਠੇ ਹੋਏ ਨੇ, ਚਾਹੇ 1986 ਚ ਇਕੱਠੇ ਹੋਏ।
ਹੂੰ। ਜੀ ਜੀ।
ਸੋ 1986 ਵਿੱਚ ਵੀ ਦਹਿਸ਼ਤ ਦਾ ਮਾਹੌਲ ਸੀ।
ਹੂੰ
ਸੋ 2015 ਵਿੱਚ ਮੈਂ ਨਿੱਜੀ ਤੌਰ ਤੇ ਮੰਨਦਾ, ਮੈਂ ਆਪਣੀ ਵਿਚਾਰਧਾਰਾ ਕਿਸੇ ਤੇ ਥੋਪਦਾ ਨਹੀਂ, ਜਿਹੜੀ ਮੇਰੇ ਮਨ ਦੀ ਗੱਲ ਆ ਮੈਂ ਉਹ ਦੱਸ ਰਿਹਾ।
ਹੂੰ। ਜੀ ਜੀ ਜੀ। ਹੂੰ।
ਸੋ 2015 ਵਿੱਚ ਵੀ ਬੇਸ਼ੱਕ ਉਸ ਸਰਬੱਤ ਖਾਲਸੇ ਨੂੰ ਬਣਾਉਣ ਵਾਲੇ ਲੋਕਾਂ ਦੇ ਮਨ ਵਿੱਚ ਕੋਈ ਕਪਟ ਹੋਵੇ ਜਾਂ ਰਾਜਨੀਤੀ ਹੋਵੇ, ਉਹ ਵੱਖਰੀ ਗੱਲ ਹੈ, ਪਰ 2015 ਵਿੱਚ ਵੀ ਸਿੱਖ ਪੰਥ ਸੁੱਚੇ ਜਜ਼ਬੇ ਨਾਲ ਉਹਦੇ ਵਿੱਚ।
ਜੀ। ਹੂੰ। ਮਤਲਬ ਜਿਹੜੀਆਂ ਸੰਗਤਾਂ ਨੇ ਉੱਥੇ ਹਾਜ਼ਰੀ ਭਰੀ, ਕਿਤੇ ਨਾ ਕਿਤੇ ਤਾਂ ਉਹ ਪੰਥ ਦਾ ਹਿੱਸਾ ਨੇ ਤੇ ਉਹਨਾਂ ਦੇ ਦਿਲ ਦੇ ਅੰਦਰ ਤਾਂ ਕੋਈ ਖੋਟ ਜਾਂ ਕੋਈ ਮੈਲ ਨਹੀਂ ਹੈਗੀ।
ਹਾਂਜੀ, ਬਿਲਕੁਲ ਬਿਲਕੁਲ।
ਅਜੇ ਵੀ ਸਾਨੂੰ ਚੇਤਾ ਕਿ ਜਦੋਂ ਸਭ ਤੋਂ ਪਹਿਲਾਂ ਜਥੇਦਾਰ ਜਗਤਾਰ ਸਿੰਘ ਹਵਾਰਾ, ਜਦੋਂ ਉਹਨਾਂ ਦਾ ਨਾਮ ਅਨਾਉਂਸ ਕੀਤਾ ਗਿਆ ਐਜ਼ ਏ ਕਿੱਦਾਂ ਸੰਗਤ ਦੇ ਵਿੱਚ, ਕਿਉਂਕਿ ਉਦੋਂ ਮੇਰਾ ਖਿਆਲ।
ਤੇ ਸਾਰੀ ਸੰਗਤ ਨੇ, ਹਾਂਜੀ, ਇੱਕ ਰੋਣ ਵਰਗੀ ਵਿਵਸਥਾ ਸੀ, ਹੰਝੂ ਆਏ ਸਿੱਖਾਂ ਦੇ ਮਨਾਂ 'ਚ ਨਾ।
ਜੀ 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 ਜੀ।
ਸੋ ਉਹ ਉਹਨਾਂ ਸੁੱਚੇ ਜਜ਼ਬਿਆਂ ਨੂੰ ਆਪਾਂ, ਸੋ ਬਹੁਤ ਸਾਰੀਆਂ ਜੇ ਟੈਕਨੀਕੈਲਿਟੀਜ਼ ਵਿੱਚ ਪਈਏ, ਜਿਹੜੇ ਸੋ ਕਾਲਡ ਵਿਦਵਾਨ ਹੈ, ਉਹ ਵੀ ਉੱਥੇ ਆਹ ਨਹੀਂ ਸੀ ਹੋਇਆ, ਉੱਥੇ ਆਹ ਨਹੀਂ ਸੀ ਹੋਇਆ, ਇਹ ਵੱਖਰੀ ਗੱਲ ਹੈ।
ਹੂੰ
ਗੱਲ ਤਾਂ ਹੈ ਵੀ ਉੱਥੇ ਗੁਰੂ ਸਾਹਿਬ ਦੀ ਬੇਅਦਬੀ ਹੋਈ, ਜਿਹੜਾ 2015 ਵਾਲਾ ਹੋਇਆ ਨਾ, ਵੀ ਗੁਰੂ ਸਾਹਿਬ ਦੀ ਬੇਅਦਬੀ ਦਾ ਵੈਰਾਗ ਹੀ ਇੰਨਾ ਸੀ, ਉਹ ਵੀ ਸਰਕਾਰੀ ਸ਼ਹਿ ਤੇ ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਤੇ ਉਸ ਦਹਿਸ਼ਤ ਨੂੰ ਤੋੜਨ ਲਈ ਤੁਸੀਂ ਦੇਖੋ ਵੀ ਅਕਾਲੀ ਦਲ ਦੀ ਲੀਡਰਸ਼ਿਪ ਉਦੋਂ ਡਰੀ ਕਿੰਨੀ ਹੋਈ ਸੀ।
ਹੂੰ। ਜੀ ਜੀ ਜੀ। ਹੂੰ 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 ਹੂੰ।
ਸੋ ਉਹ ਜਿਹੜੀ ਦਹਿਸ਼ਤ ਪਾ ਚੁੱਕੇ ਸੀ,
ਉਦੋਂ ਵੀ ਜਿੱਦਾਂ ਲੋਕਾਂ ਨੂੰ ਰੋਕਿਆ ਗਿਆ, ਈਵਨ ਕਿ Akaal Channel ਨੂੰ ਵੀ ਆਪਾਂ ਚੇਤਾ ਕਿ ਉਦੋਂ ਮੀਡੀਆ ਕਵਰੇਜ ਕਰਦੇ ਸੀ, ਅੱਗੇ ਨਹੀਂ ਸੀ ਜਾਣ ਦਿੱਤਾ ਜਾ ਰਿਹਾ, ਤੁਸੀਂ ਕਵਰੇਜ ਨਹੀਂ ਕਰ ਸਕਦੇ।
ਜਾਣ ਦਿੱਤਾ।
ਮਤਲਬ ਸਰਕਾਰ ਨੇ ਆਪਣੀ ਉਦੋਂ ਵੀ ਪੂਰੀ ਵਾਹ ਲਾਈ ਸੀ ਕਿ ਇਸ ਤਰ੍ਹਾਂ ਦਾ ਨਾ ਹੋਵੇ, ਪਰ ਫਿਰ ਵੀ ਲੋਕਾਂ ਦਾ ਇੰਨਾ ਇਕੱਠ ਹੋਣਾ, ਜੋ ਜਿਸ ਤਰੀਕੇ ਦੇ ਨਾਲ ਆਪਾਂ ਕਹੀਏ ਕਿ ਲੋਕ ਉੱਥੇ ਅਪੜੇ ਹੈਗੇ ਆ, ਇੱਕ ਵਾਰੀ ਤੇ ਉਹਨੇ ਸਰਕਾਰ ਹਿਲਾਤੀ ਸੀ।
ਬਿਲਕੁਲ, ਹਾਂਜੀ ਹਾਂਜੀ, ਸੋ ਬਿਲਕੁਲ। ਸੋ ਮੈਂ ਨਿੱਜੀ ਤੌਰ ਤੇ ਨਹੀਂ ਸਮਝਦਾ, ਬਾਕੀ ਮੈਂ ਬਹੁਤ ਵੱਡਾ ਵਿਦਵਾਨ ਨਹੀਂ ਹਾਂ, ਇੱਕ ਸਧਾਰਨ ਪੱਤਰਕਾਰ ਹਾਂ।
ਹੂੰ। ਜੀ ਜੀ ਜੀ।
ਸੋ ਜਿੰਨੀ ਕੁ ਮੈਨੂੰ ਆਪਣੀ ਨਿੱਜੀ ਸਮਝ ਆ, ਮੈਂ ਉਸ ਹਿਸਾਬ ਨਾਲ ਦੱਸਦਾ ਵੀ ਉਹਦੇ ਚੋਂ 1986 ਵਾਲਾ ਸਰਬੱਤ ਖਾਲਸਾ ਵੀ ਜਿਹੜੀ ਸਰਕਾਰੀ ਦਹਿਸ਼ਤ ਨੂੰ ਤੋੜਨ ਦਾ ਬਾਇਸ ਬਣਿਆ, ਉਹਦੇ ਵਿੱਚ ਜੋ ਮਸਲੇ ਵਿਚਾਰੇ ਗਏ, ਉਹ ਡਿਪੈਂਡ ਕਰਦਾ ਹੁੰਦਾ ਵੀ ਕਿੰਨਾ ਕੰਟਰੋਲ ਹੈ ਤੁਹਾਡਾ, ਕਿੰਨੇ ਜਜ਼ਬੇ ਅਮੋੜ ਨੇ, ਕਿੰਨਾ ਜਿਹੜਾ ਦਹਿਸ਼ਤ ਦੇ ਖਿਲਾਫ ਲੜਨ ਦਾ ਜਜ਼ਬਾ ਭਾਰੂ ਆ, ਉਹਦੇ 'ਚ ਉਹ ਉਸ ਜਜ਼ਬੇ ਤੇ ਡਿਸਪਲਿਨ ਕਿੰਨਾ, ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਟਾਈਮਲੀ ਕਾਊਂਟ ਹੁੰਦੀਆਂ ਹਨਾ।
ਹੂੰ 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 ਹੂੰ। ਜੀ। ਹੂੰ ਹੂੰ ਜੀ।
ਸੋ ਹੁਣ ਵੀ ਜਿਹੜਾ ਸਰਬੱਤ ਖਾਲਸਾ ਅਸੀਂ ਸਮਝਦੇ ਹਾਂ ਵੀ ਸਮੇਂ ਦੀ ਲੋੜ ਅਨੁਸਾਰ, ਮੇਰੇ ਨਿੱਜੀ ਵਿਚਾਰ ਨੇ, ਵੀ ਬੁਲਾਇਆ ਜਾਣਾ ਚਾਹੀਦਾ।
ਹੂੰ ਹੂੰ ਹੂੰ
ਪਰ ਇਸ ਵੇਲੇ ਸਮੱਸਿਆ ਇਹ ਹੈਗੀ ਆ ਵੀ ਜਿੰਨੇ ਧੜਿਆਂ ਵਿੱਚ ਕੌਮ ਵੰਡੀ ਹੋਈ ਹੈ, ਜੇ ਉੱਥੇ ਹੁਣ ਜੇ ਤਾਂ ਜਥੇਦਾਰ ਸਾਹਿਬ ਦੇ ਡਿਸਪਲਿਨ 'ਚ ਸਰਬੱਤ ਖਾਲਸਾ ਚੱਲਦਾ, ਫਿਰ ਤਾਂ ਉਹ ਇੱਕ ਪੋਜ਼ਿਟਿਵ ਹੋਊਗਾ।
ਜੀ। ਹੂੰ ਜੀ।
ਪਰ ਜਿੰਨੇ ਧੜਿਆਂ ਵਿੱਚ ਕੋਈ ਭਾਜਪਾ ਨਾਲ ਜੁੜੇ ਹੋਏ ਨੇ, ਦਿੱਲੀ ਵਾਲੀ ਜਿਹੜਾ ਧੜਾ ਉਹ ਭਾਜਪਾ ਨਾਲ ਜੁੜਿਆ ਹੋਇਆ, ਕੁਛ ਬਾਦਲ ਉਹਨਾਂ ਨਾਲ ਜੁੜੇ ਹੋਏ ਨੇ, ਕੁਛ ਹੋਰ ਜਥੇਬੰਦੀਆਂ ਨੇ ਜਿਹੜੀਆਂ ਖਾਸ ਕਰਕੇ ਧਮੱਚੜੀ ਪਾਉਂਦੀਆਂ ਹੈਗੀਆਂ ਹਨਾ, ਜਿਹੜੀਆਂ ਇੱਕ ਤਰ੍ਹਾਂ ਨਾਲ ਗਾਲੀ ਗਲੋਚ ਵਾਲੀ ਭਾਸ਼ਾ ਵਰਤਦੀਆਂ ਜਾਂ ਪੱਗਾਂ ਵੀ ਲਾਹ ਦਿੰਦੀਆਂ ਇੱਕ ਦੂਜੇ ਦੀਆਂ।
ਹੂੰ ਜੀ ਜੀ। ਹੂੰ
ਸੋ ਸਾਨੂੰ ਲੱਗਦਾ ਵੀ ਉੱਥੇ ਬੁਲਾ ਕੇ ਵੀ ਜੇ ਖਾਲਸਾ ਪੰਥ ਦਾ ਉਹ ਰੂਹਾਨੀ ਜਜ਼ਬਾ ਪ੍ਰਗਟ ਨਹੀਂ ਹੁੰਦਾ, ਉਹ ਡਿਸਪਲਿਨ ਪ੍ਰਗਟ ਨਹੀਂ ਹੁੰਦਾ, ਫਿਰ ਇਹ ਇਸ ਸਮੱਸਿਆ ਕਰਕੇ ਮੈਨੂੰ ਡਰ ਲੱਗਦਾ ਵੀ ਉੱਥੇ ਸਰਬੱਤ ਖਾਲਸਾ 'ਚ ਅਸੀਂ ਆਪਣੇ ਭਰਾਵਾਂ ਦੀਆਂ ਦਸਤਾਰਾਂ ਹੀ ਨਾ ਲਾਹੁਣ ਲੱਗ ਜਾਈਏ।
ਹੂੰ ਹੂੰ ਹੂੰ।